Dainik Savera T V ਦੇਖ ਰਹੇ ਹੋ। ਬੱਲੂਆਣਾ ਹਲਕਾ ਦੇ ਪਿੰਡ ਮੋਢੀ ਖੇੜਾ ਨੇੜੇ ਇੱਕ ਭਿਆਨਕ ਹਾਦਸਾ ਵਾਪਰਿਆ। ਹਾਦਸਾ ਦੱਸਿਆ ਜਾ ਰਿਹਾ ਇੱਕ ਵਿਆਹ ਸਮਾਰੋਹ ਤੋਂ ਗੱਡੀ ਆ ਰਹੀ ਸੀਗੀ ਤੇ ਅਨਿਆ ਵਹੀਕਲ ਨਾਲ ਟਕਰਾਣ ਕਰਕੇ ਇੱਕ ਛੋਟੇ ਬੱਚੇ ਸਮੇਤ ਤਿੰਨ ਤੋਂ ਚਾਰ ਜਣੇ ਫੱਟੜ ਹੋ ਗਏ, ਜਿਨ੍ਹਾਂ ਨੂੰ ਤੁਰੰਤ ਸੀਤੋ ਗੁੰਨੂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਬੱਚੇ ਦੀ ਹਾਲਤ ਸੀਰੀਅਸ ਵੇਖਦਿਆਂ ਹੋਇਆ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਬੱਚੇ ਦੀ ਹਾਲਤ ਗੰਭੀਰ ਬਣੀ ਹੋਈ ਹੈ ਤੇ ਉਹਨਾਂ ਨੂੰ ਹੁਣ ਰੈਫਰ ਕੀਤਾ ਗਿਆ। ਮੌਕੇ ਤੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ। ਸੜਕ ਸੁਰੱਖਿਆ ਫੋਰਸ ਦੇ ਏਐਸਆਈ ਯੁਵਰਾਜ ਸਿੰਘ ਅਤੇ ਗੁਰਜੀਤ ਤੇ ਅਨਿਆ ਪੁਲਿਸ ਜਿਹੜੀ ਹੈ ਉਹਨਾਂ ਦੀ ਪਾਰਟੀ ਪਹੁੰਚੀ ਹੋਈ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਹਾਦਸੇ ਦਾ ਕਾਰਨ ਕੀ ਰਿਹਾ।
ਸਰ, ਸਾਨੂੰ ਇੱਕ ਕਾਲ ਰਾਹੀਂ ਪਤਾ ਲੱਗਿਆ ਕਿ ਇਹ ਐਕਸੀਡੈਂਟ ਹੋਇਆ ਮੋਟੀ ਖੇੜਾ ਦੇ ਨਜ਼ਦੀਕ, ਜਿਹਦੇ ਵਿੱਚ ਕੀ ਹੈ, ਇੱਕ ਇਹ ਵਿਆਹ ਦੇ ਫੰਕਸ਼ਨ ਤੋਂ ਆ ਰਹੇ ਸੀਗੇ। ਇਹਨਾਂ ਦੀ ਗੱਡੀ ਜਿਹੜੀ ਹੈ ਇੱਕ ਟਰੈਕਟਰ ਟਰਾਲੀ ਨਾਲ ਹਿੱਟ ਹੋਈ ਹੈ, ਦੱਸਣ ਦੇ ਮੁਤਾਬਿਕ ਜੋ ਸਾਨੂੰ ਪਤਾ ਲੱਗਿਆ।
ਜੀ।
ਜਿਹਦੇ ਵਿੱਚ ਕੀ ਹੈ, ਇੱਕ ਅ, ਬੱਚਾ ਅ, ਜੋ ਕਾਫੀ ਸੀਰੀਅਸ ਜ਼ਖਮੀ ਹੋਇਆ, ਜਿਹਦਾ ਨਾਮ ਕੀ ਹੈ ਕਰਮਵੀਰ ਸਿੰਘ ਐਂਡ ਉਹਨਾਂ ਦਾ ਪਿਤਾ ਦਾ ਨਾਮ ਹੈਗਾ ਗੁਰਨਾਮ ਸਿੰਘ।
ਜੀ।
ਉਹਨਾਂ ਦੋਨਾਂ ਦੇ ਸੀਰੀਅਸ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਕੀ ਹੈ ਅ, ਅਬੋਹਰ ਸਿਵਲ ਹਸਪੀਟਲ ਵਿਖੇ ਐਡਮਿਟ ਕਰਵਾਇਆ ਗਿਆ।
ਜੀ।
ਉਸ ਤੋਂ ਬਾਅਦ ਉਹਨਾਂ ਨੂੰ ਇੱਥੋਂ ਡਾਕਟਰ ਸਾਹਿਬ ਵੱਲੋਂ ਰੈਫਰ ਕਰਵਾ ਕੇ ਬਠਿੰਡਾ ਏਮਸ ਕੀਤਾ।
ਕਿੰਨੇ ਜਣੇ ਇੰਜਰਡ ਹੋਏ ਸਰ ਇਹਦੇ?
ਇਹਦੇ ਵਿੱਚ ਟੋਟਲ ਸਰ ਤਿੰਨ ਜਣੇ ਇੰਜਰਡ ਹੋਏ ਆ, ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ।
ਜੀ। ਕਾਰਨ ਵਜ੍ਹਾ ਲੱਗਿਆ ਪਤਾ ਸਰ ਕੋਈ?
ਨਹੀਂ, ਕਾਰਨ ਦਾ ਹਜੇ ਨਹੀਂ ਪਤਾ ਲੱਗਿਆ ਕਿ ਇਹ ਇੰਨਾ ਕੁ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇਹ ਇੱਕ ਵਿਆਹ ਦੇ ਫੰਕਸ਼ਨ ਤੋਂ ਆ ਰਹੀ ਸੀਗੇ ਤੇ ਜਿਹਦੇ ਵਿੱਚ ਰਸਤੇ 'ਚ ਇਹਨਾਂ ਦੀ ਇਹ ਐਕਸੀਡੈਂਟ ਹੋ ਗਿਆ।
ਜੀ।
ਇਹ ਫੱਤਾ ਕੇਰਾ ਦੇ ਰਹਿਣ ਵਾਲੇ ਆ।
ਕਾਰ ਤੇ ਕੋਈ ਟਰਾਲੇ ਦੇ ਵਿੱਚ ਕੋਈ ਟੱਕਰ ਦੱਸਦੇ ਹੈਗੇ, ਨ- ਨੇੜੇ ਪੀਟੀ ਵਾਲੇ ਪਿੰਡ ਦੇ ਕੋਲੇ।
ਜੀ।
ਤੇ ਵੈਸੇ ਸੀਤੋ ਤੋਂ ਰੈਫਰ ਹੋ ਕੇ ਆਏ ਆ ਇਹ ਪੇਸ਼ੈਂਟ, ਅਸੀਂ ਸੀਤੋ ਤੋਂ ਹੀ ਰੈਫਰ ਲੈ ਕੇ ਆਏ।
ਜੀ, ਹਾਦਸਾ ਕਿੰਨਾ ਕੁ ਭਿਆਨਕ ਸੀਗਾ, ਦੱਸਿਆ ਸਰ ਕੋਈ?
ਅਸਾਂ ਜੀ ਮੌਕੇ ਤੇ ਅਸੀਂ ਹੈ ਨਹੀਂ ਸੀ, ਇਸ ਤੇ ਸੀਤੋ ਹਸਪੀਟਲ ਤੋਂ ਹੀ ਰੈਫਰ ਲੈ ਕੇ ਆਏ।
ਨਾਮ ਨਾਮ ਕੀ ਕੀ ਹੈ ਇਹਨਾਂ ਦੇ?
ਨਾਮ ਸਰ ਉਹ ਦਰਜ ਕਰਾਉਣਗੇ, ਉਹ ਐਮਰਜੈਂਸੀ ਸਾਹਮਣੇ ਚੱਕ ਕੇ ਲੈ
ਇਹ
ਕਿੰਨੇ ਜ਼ਖਮੀ ਹੋਏ ਇਹਦੇ ਵਿੱਚ ਜੀ?
ਤਿੰਨ ਜਣੇ ਜ਼ਖਮੀ ਹੈ ਜੀ, ਇੱਕ ਬੱਚਾ ਛੋਟਾ ਉਹਦਾ ਥੋੜਾ ਜਿਹਾ ਸੀਰੀਅਸ ਹੈ, ਬਾਕੀ ਠੀਕ ਹੈ, ਕੋਈ ਕੋਈ ਸੀਰੀਅਸ ਹੈ।
ਜਿਹੜਾ ਬੱਚਾ ਸਰ ਉਹ ਜ਼ਿਆਦਾ ਜ਼ਖਮੀ ਲੱਗ ਰਿਹਾ।
ਇਨਸਾਫ ਸ਼ਰਮਾ ਨਾਮ ਹੈ ਜੀ। ਸਾਡੇ ਕੋਲ ਐਕਸੀਡੈਂਟ ਕੇਸ ਆਇਆ ਇੱਕ ਅਹ ਇੱਕ ਬੱਚਾ ਛੋਟਾ ਕਰਨਵੀਰ, ਇੱਕ ਉਹਨਾਂ ਦੇ ਫਾਦਰ ਹੈ ਗੁਰਮਾਨ ਸਿੰਘ, ਇੱਕ ਲੇਡੀ ਹੈ ਤੇ ਇੱਕ ਨਾਲ ਹੋਰ ਪੇਸ਼ੈਂਟ ਹੈ।
ਜੀ, ਹਾਦਸਾ ਦੱਸਿਆ ਸਰ ਕਾਹਦਾ ਹੋਇਆ ਹੈ?
ਐਕਸੀਡੈਂਟ ਹੋਇਆ ਹੈ, ਤੇ ਵਿਆਹ ਅਟੈਂਡ ਕਰਕੇ ਆ ਰਹੇ ਸੀ, ਰਸਤੇ 'ਚ ਐਕਸੀਡੈਂਟ ਹੋਇਆ ਪੀਟੀ ਵਾਲੇ ਕੋਲ।
ਜੀ, ਇਹਦੇ ਵਿੱਚ ਬੱਚੇ ਵੀ ਹੈ ਕੁਝ?
ਹਾਂ, ਇੱਕ ਬੱਚਾ ਹੈਗਾ, ਉਹਦੇ ਸੱਟ ਜ਼ਿਆਦਾ ਲੱਗੀ ਹੈ, ਉਹਨੂੰ ਅਸੀਂ ਫਸਟ ਏਡ ਦੇ ਕੇ ਰੈਫਰ ਕਰਾਂਗੇ।
ਕਿੱਥੋਂ ਦੇ ਰਹਿਣ ਵਾਲੇ ਆ ਸਾਰੇ?
ਇਹ ਪੰਨੀ ਵਾਲੇ ਮੰਨ ਲਓ।
Dainik Savera T V ਲਈ ਬੱਲੂਆਣਾ ਤੋਂ ਸੋਨੂ ਚਾਦ ਰਿਪੋਰਟ। Dainik Savera T V ਦੇਖ ਰਹੇ ਹੋ। ਬੱਲੂਆਣਾ ਹਲਕਾ ਦੇ ਪਿੰਡ ਮੋਢੀ ਖੇੜਾ ਨੇੜੇ ਇੱਕ ਭਿਆਨਕ ਹਾਦਸਾ ਵਾਪਰਿਆ। ਹਾਦਸਾ ਦੱਸਿਆ ਜਾ ਰਿਹਾ ਇੱਕ ਵਿਆਹ ਸਮਾਰੋਹ ਤੋਂ ਗੱਡੀ ਆ ਰਹੀ ਸੀਗੀ ਤੇ ਅਨਿਆ ਵਹੀਕਲ ਨਾਲ ਟਕਰਾਣ ਕਰਕੇ ਇੱਕ ਛੋਟੇ ਬੱਚੇ ਸਮੇਤ ਤਿੰਨ ਤੋਂ ਚਾਰ ਜਣੇ ਫੱਟੜ ਹੋ ਗਏ, ਜਿਨ੍ਹਾਂ ਨੂੰ ਤੁਰੰਤ ਸੀਤੋ ਗੁੰਨੂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਬੱਚੇ ਦੀ ਹਾਲਤ ਸੀਰੀਅਸ ਵੇਖਦਿਆਂ ਹੋਇਆ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਬੱਚੇ ਦੀ ਹਾਲਤ ਗੰਭੀਰ ਬਣੀ ਹੋਈ ਹੈ ਤੇ ਉਹਨਾਂ ਨੂੰ ਹੁਣ ਰੈਫਰ ਕੀਤਾ ਗਿਆ। ਮੌਕੇ ਤੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ। ਸੜਕ ਸੁਰੱਖਿਆ ਫੋਰਸ ਦੇ ਏਐਸਆਈ ਯੁਵਰਾਜ ਸਿੰਘ ਅਤੇ ਗੁਰਜੀਤ ਤੇ ਅਨਿਆ ਪੁਲਿਸ ਜਿਹੜੀ ਹੈ ਉਹਨਾਂ ਦੀ ਪਾਰਟੀ ਪਹੁੰਚੀ ਹੋਈ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਹਾਦਸੇ ਦਾ ਕਾਰਨ ਕੀ ਰਿਹਾ।
ਸਰ, ਸਾਨੂੰ ਇੱਕ ਕਾਲ ਰਾਹੀਂ ਪਤਾ ਲੱਗਿਆ ਕਿ ਇਹ ਐਕਸੀਡੈਂਟ ਹੋਇਆ ਮੋਟੀ ਖੇੜਾ ਦੇ ਨਜ਼ਦੀਕ, ਜਿਹਦੇ ਵਿੱਚ ਕੀ ਹੈ, ਇੱਕ ਇਹ ਵਿਆਹ ਦੇ ਫੰਕਸ਼ਨ ਤੋਂ ਆ ਰਹੇ ਸੀਗੇ। ਇਹਨਾਂ ਦੀ ਗੱਡੀ ਜਿਹੜੀ ਹੈ ਇੱਕ ਟਰੈਕਟਰ ਟਰਾਲੀ ਨਾਲ ਹਿੱਟ ਹੋਈ ਹੈ, ਦੱਸਣ ਦੇ ਮੁਤਾਬਿਕ ਜੋ ਸਾਨੂੰ ਪਤਾ ਲੱਗਿਆ।
ਜੀ।
ਜਿਹਦੇ ਵਿੱਚ ਕੀ ਹੈ, ਇੱਕ ਅ, ਬੱਚਾ ਅ, ਜੋ ਕਾਫੀ ਸੀਰੀਅਸ ਜ਼ਖਮੀ ਹੋਇਆ, ਜਿਹਦਾ ਨਾਮ ਕੀ ਹੈ ਕਰਮਵੀਰ ਸਿੰਘ ਐਂਡ ਉਹਨਾਂ ਦਾ ਪਿਤਾ ਦਾ ਨਾਮ ਹੈਗਾ ਗੁਰਨਾਮ ਸਿੰਘ।
ਜੀ।
ਉਹਨਾਂ ਦੋਨਾਂ ਦੇ ਸੀਰੀਅਸ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਕੀ ਹੈ ਅ, ਅਬੋਹਰ ਸਿਵਲ ਹਸਪੀਟਲ ਵਿਖੇ ਐਡਮਿਟ ਕਰਵਾਇਆ ਗਿਆ।
ਜੀ।
ਉਸ ਤੋਂ ਬਾਅਦ ਉਹਨਾਂ ਨੂੰ ਇੱਥੋਂ ਡਾਕਟਰ ਸਾਹਿਬ ਵੱਲੋਂ ਰੈਫਰ ਕਰਵਾ ਕੇ ਬਠਿੰਡਾ ਏਮਸ ਕੀਤਾ।
ਕਿੰਨੇ ਜਣੇ ਇੰਜਰਡ ਹੋਏ ਸਰ ਇਹਦੇ?
ਇਹਦੇ ਵਿੱਚ ਟੋਟਲ ਸਰ ਤਿੰਨ ਜਣੇ ਇੰਜਰਡ ਹੋਏ ਆ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ।
ਜੀ। ਕਾਰਨ ਵਜ੍ਹਾ ਲੱਗਿਆ ਪਤਾ ਸਰ ਕੋਈ? ਕਿਸ
ਨਹੀਂ, ਕਾਰਨ ਦਾ ਹਜੇ ਨਹੀਂ ਪਤਾ ਲੱਗਿਆ ਕਿ ਇਹ ਇੰਨਾ ਕੁ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇਹ ਇੱਕ ਵਿਆਹ ਦੇ ਫੰਕਸ਼ਨ ਤੋਂ ਆ ਰਹੇ ਸੀਗੇ ਤੇ ਜਿਹਦੇ ਵਿੱਚ ਰਸਤੇ 'ਚ ਇਹਨਾਂ ਦੀ ਇਹ ਐਕਸੀਡੈਂਟ ਹੋ ਗਿਆ।
ਜੀ।
ਇਹ ਫੱਤਾ ਖੇੜਾ ਦੇ ਰਹਿਣ ਵਾਲੇ ਆ।
ਕਾਰ ਤੇ ਕੋਈ ਟਰਾਲੇ ਦੇ ਵਿੱਚ ਕੋਈ ਟੱਕਰ ਦੱਸਦੇ ਹੈਗੇ, ਨ- ਨੇੜੇ ਪੀਟੀ ਵਾਲਾ ਪਿੰਡ ਦੇ ਕੋਲੇ ਹੈ।
ਜੀ।
ਤੇ ਵੈਸੇ ਸੀਤੋ ਤੋਂ ਰੈਫਰ ਹੋ ਕੇ ਆਏ ਆ ਇਹ ਪੇਸ਼ੈਂਟ, ਅਸੀਂ ਸੀਤੋ ਤੋਂ ਹੀ ਰੈਫਰ ਲੈ ਕੇ ਆਏ।
ਜੀ, ਹਾਦਸਾ ਕਿੰਨਾ ਕੁ ਭਿਆਨਕ ਸੀਗਾ, ਦੱਸਿਆ ਸਰ ਕੋਈ?
ਅਸਾਂ ਜੀ ਮੌਕੇ ਤੇ ਅਸੀਂ ਹੈ ਨਹੀਂ ਸੀ, ਇਸ ਤੇ ਸੀਤੋ ਹਸਪੀਟਲ ਤੋਂ ਹੀ ਰੈਫਰ ਲੈ ਕੇ ਆਏ।
ਨਾਮ ਨਾਮ ਕੀ ਕੀ ਹੈ ਇਹਨਾਂ ਦੇ?
ਨਾਮ ਸਰ ਉਹ ਦਰਜ ਕਰਾਉਣਗੇ, ਉਹ ਐਮਰਜੈਂਸੀ ਸਾਹਮਣੇ ਚੱਕ ਕੇ ਲੈ
ਅਸੀਂ
ਕਿੰਨੇ ਜ਼ਖਮੀ ਹੋਏ ਇਹਦੇ ਵਿੱਚ ਜੀ?
ਤਿੰਨ ਜਣੇ ਜ਼ਖਮੀ ਹੈ ਜੀ, ਇੱਕ ਬੱਚਾ ਛੋਟਾ ਉਹਦਾ ਥੋੜਾ ਜਿਹਾ ਸੀਰੀਅਸ ਹੈ, ਬਾਕੀ ਠੀਕ ਹੈ, ਕੋਈ ਕੋਈ ਸੀਰੀਅਸ ਸੱਟ ਨਹੀਂ।
ਜਿਹੜਾ ਬੱਚਾ ਸਰ ਉਹ ਜ਼ਿਆਦਾ ਜ਼ਖਮੀ ਲੱਗ ਰਿਹਾ।
ਇਨਸਾਫ ਸ਼ਰਮਾ ਨਾਮ ਹੈ ਜੀ। ਸਾਡੇ ਕੋਲ ਐਕਸੀਡੈਂਟ ਕੇਸ ਆਇਆ ਇੱਕ ਚਾਰ, ਇੱਕ ਬੱਚਾ ਛੋਟਾ ਕਰਨਵੀਰ, ਇੱਕ ਉਹਨਾਂ ਦੇ ਫਾਦਰ ਹੈ ਗੁਰਮਾਨ ਸਿੰਘ, ਇੱਕ ਲੇਡੀ ਹੈ ਤੇ ਇੱਕ ਨਾਲ ਹੋਰ ਪੇਸ਼ੈਂਟ ਹੈ।
ਜੀ, ਹਾਦਸਾ ਦੱਸਿਆ ਸਰ ਕਾਹਦਾ ਹੋਇਆ ਹੈ?
ਐਕਸੀਡੈਂਟ ਹੋਇਆ ਹੈ, ਤੇ ਵਿਆਹ ਅਟੈਂਡ ਕਰਕੇ ਆ ਰਹੇ ਸੀ, ਰਸਤੇ 'ਚ ਐਕਸੀਡੈਂਟ ਹੋਇਆ ਪੀਟੀ ਵਾਲੇ ਕੋਲ।
ਜੀ, ਇਹਦੇ ਵਿੱਚ ਬੱਚੇ ਵੀ ਹੈ ਕੁਝ?
ਹਾਂ, ਇੱਕ ਬੱਚਾ ਹੈਗਾ, ਉਹਦੇ ਸੱਟ ਜ਼ਿਆਦਾ ਲੱਗੀ ਹੈ, ਉਹਨੂੰ ਅਸੀਂ ਫਸਟ ਏਡ ਦੇ ਕੇ ਰੈਫਰ ਕਰਾਂਗੇ।
ਕਿੱਥੋਂ ਦੇ ਰਹਿਣ ਵਾਲੇ ਆ ਸਾਰੇ?
ਇਹ ਪੰਨੀ ਵਾਲੇ ਮੱਲ।
Dainik Savera ਟੀਵੀ ਲਈ ਬੱਲੂਆਣਾ ਤੋਂ ਸੋਨੂ ਚਾਹ ਦੀ ਰਿਪੋਰਟ।